ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਜਿਹੜਾ ਉਹ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਖਾਂ ਦਾ ਕੈਂਪ ਜਿਹੜਾ ਵਾਰਡ ਵਿੱਚ ਲਗਾਇਆ ਗਿਆ, ਆਪ ਜੀ ਪਹੁੰਚੇ ਹੋ।
ਮੈਂ ਵਧਾਈ ਦੇਣਾ ਚਾਹੁੰਦਾ ਹਾਂ ਸਾਡੇ ਕੌਂਸਲਰ ਸਾਹਿਬ ਸਰਦਾਰ ਜਸਵਿੰਦਰ ਸਿੰਘ ਸ਼ੇਰਗਿੱਲ ਜੀ ਨੂੰ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ ਔਰ ਇਹਨਾਂ ਦੇ ਉਪਰਾਲੇ ਤਹਿਤ ਬਹੁਤ ਹੀ ਸਤਿਕਾਰਯੋਗ ਸਾਡੇ ਡਾਕਟਰ ਸ਼ਕੀਨ ਸਾਹਿਬ ਨੇ ਇਹਨਾਂ ਦਾ ਸਾਥ ਦਿੱਤਾ ਹੈ। ਉਹਨਾਂ ਦਾ ਜਿਹੜਾ ਹਸਪਤਾਲ ਹੈ, doctor Shakeen Eye and Dental Treatment ਜਿੱਥੇ ਉਹ ਕਰਦੇ ਨੇ, ਡਾਕਟਰ ਸਾਹਿਬ ਨੇ ਇਹਨਾਂ ਨੂੰ ਪੂਰਾ ਸਹਿਯੋਗ ਦੇ ਕੇ ਜਿਹੜੇ ਜਿਹੜੇ ਅੱਜ ਇੱਥੇ ਮਰੀਜ਼ ਪਹੁੰਚੇ ਨੇ, ਉਹ ਮਰੀਜ਼ ਨਾਲੇ ਉਹਨਾਂ ਦੇ ਚੈੱਕਅਪ ਹੋਏ ਨੇ ਔਰ ਚੈੱਕਅਪ ਹੋਣ ਤੋਂ ਬਾਅਦ ਜਿਨ੍ਹਾਂ ਨੂੰ ਦਵਾਈ ਦੀ ਲੋੜ ਸੀ ਉਹਨਾਂ ਨੂੰ ਦਵਾਈ ਦਿੱਤੀ ਗਈ ਔਰ ਜਿਨ੍ਹਾਂ ਨੂੰ ਆਪਰੇਸ਼ਨ ਦੀ ਲੋੜ ਸੀ ਉਹ ਤੁਰੰਤ ਉਹਨਾਂ ਮਰੀਜ਼ਾਂ ਨੂੰ ਡਾਕਟਰ ਸ਼ਕੀਨ ਸਾਹਿਬ ਦੇ ਹਸਪਤਾਲ ਭੇਜਿਆ ਗਿਆ, ਜਿੱਥੇ ਉਹਨਾਂ ਦੇ ਅੱਖਾਂ ਦਾ ਜਿਹੜਾ ਆਪਰੇਸ਼ਨ ਹੋਏਗਾ। ਉਹਦੇ ਨਾਲ ਨਾਲ ਇੱਥੇ ਇੱਕ ਕੈਂਪ ਹੋਰ ਲਾਇਆ ਗਿਆ ਹੈ ਕਿ ਜਿਹੜੇ ਕੋਈ ਨੌਜਵਾਨ ਟੀਕੇ ਲਾਉਂਦੇ ਨੇ, ਇੰਜੈਕਸ਼ਨ ਲਾਉਂਦੇ ਨੇ ਔਰ ਆਮ ਤੌਰ 'ਤੇ ਵੇਖਿਆ ਗਿਆ ਕਿ ਕਈ ਵਾਰੀ ਉਹ ਇਨਫੈਕਟਡ ਇੰਜੈਕਸ਼ਨ ਵਰਤ ਲੈਂਦੇ ਨੇ, ਜਿਹਦੇ ਕਰਕੇ HIV ਦਾ ਜਿਹੜਾ ਉਹ ਸ਼ਿਕਾਰ ਹੋ ਜਾਂਦੇ ਨੇ ਔਰ ਉਹਦਾ ਵੀ ਜਿਹੜਾ ਸੰਸਥਾ ਜਿਹੜੀ ਹੈ Punjab State AIDS Control Society, ਇਹਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ ਸ਼ੇਰਗਿੱਲ ਸਾਹਿਬ ਦਾ ਔਰ ਉਹਨਾਂ ਦੇ ਵੀ ਜਾਂਚ ਕਰਕੇ ਜਿਹੜੇ ਜਿਹੜੇ ਬੰਦੇ ਇਸ ਬਿਮਾਰੀ ਦੇ ਨਾਲ ਗ੍ਰਸਤ ਨੇ, ਉਹਦੇ ਲਈ ਜੋ ਜੋ ਦਵਾ ਦਾਰੂ ਕੀਤੀ ਜਾ ਸਕਦੀ ਹੈ, ਜੋ ਜੋ ਉਹਨਾਂ ਦਾ ਟਰੀਟਮੈਂਟ ਵਿੱਚ ਮਦਦ ਕੀਤੀ ਜਾ ਸਕਦੀ ਹੈ, ਉਹਦੇ ਤਹਿਤ ਵੀ ਇਹ ਸਾਰਾ ਕੁਝ ਅੱਜ ਇੱਥੇ ਕੀਤਾ ਜਾ ਰਿਹਾ। ਮੈਂ ਵਧਾਈ ਦਿੰਦਾ ਸ਼ੇਰਗਿੱਲ ਜੀ ਨੂੰ ਔਰ ਸਾਡੇ ਨਾਲ ਇਸ ਮੌਕੇ ਤੇ ਸਤਿਕਾਰਯੋਗ ਕੌਂਸਲਰ ਸਾਹਿਬ ਮੋਹਨ ਸਿੰਘ ਮਾੜੀ ਮੇਗਾ ਜੀ ਵੀ ਮੌਜੂਦ ਨੇ। ਇਹਨਾਂ ਦੇ ਨਾਲ ਸਮੁੱਚੀ ਟੀਮ, ਹੋਰ ਵੀ ਸਾਡੇ ਇੱਥੇ ਸੀਨੀਅਰ ਕਾਂਗਰਸ ਦੇ ਵਰਕਰ ਸਾਹਿਬਾਨ ਮੌਜੂਦ ਨੇ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਉਪਰਾਲਾ ਕੀਤਾ ਔਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਾਂਗਾ ਵੀ ਇਹ ਆਪਣੇ ਚੰਗੇ ਉਪਰਾਲੇ ਇਸੇ ਤਰ੍ਹਾਂ ਜਾਰੀ ਰੱਖਣ ਔਰ ਆਪਣੀ ਵਾਰਡ ਦਾ, ਆਪਣੇ ਕੌਂਸਟੀਟੂਐਂਸੀ ਦਾ, ਅੰਮ੍ਰਿਤਸਰ ਦੱਖਣੀ ਦਾ, ਉਹਦੇ ਨਾਲ ਨਾਲ ਅੰਮ੍ਰਿਤਸਰ ਸਾਹਿਬ ਵਿੱਚ ਜਿਹੜੀ ਜਿਹੜੀ ਸੇਵਾ ਇਹ ਦੇ ਸਕਦੇ ਨੇ, ਇਸੇ ਤਰ੍ਹਾਂ ਇਹਨਾਂ ਨੂੰ ਦੇਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ।
ਸਰ, ਅੱਜ ਜਿਹੜਾ ਕੈਂਪ ਲਗਾਇਆ ਗਿਆ ਤੇ ਅੱਜ ਬੁਲਾਰੀਆ ਸਾਹਿਬ ਵੀ ਆਏ ਨੇ, ਕੀ ਕਹਿਣਾ ਚਾਹੋ, ਕਿਹੜੀ ਜਗ੍ਹਾ, ਕਿੰਨੇ ਵਾਰਡ 'ਚ ਲਗਾਇਆ?
ਅੱਜ ਜੀ ਅਸੀਂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਹੜਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਜਿਹੜਾ ਅੱਖਾਂ ਦਾ ਚੈੱਕਅਪ ਕੈਂਪ ਆ, ਡਾਕਟਰ ਸ਼ਕੀਨ ਹਸਪੀਟਲ ਵੱਲੋਂ ਜਿਹੜੇ ਉਹਨਾਂ ਦੇ ਸਹਿਯੋਗ ਵੱਲੋਂ ਲਗਾਇਆ ਗਿਆ। ਉਹਦੇ 'ਚ ਵਿਸ਼ੇਸ਼ ਤੌਰ 'ਤੇ ਸਾਡਾ ਸਹਿਯੋਗ ਕੀਤਾ ਸਾਡੇ ਹਲਕੇ ਦੇ ਸਾਬਕਾ ਵਿਧਾਇਕ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਜੀ ਨੇ।
ਔਰ ਸਾਡੇ ਕੋਲ ਪਹੁੰਚੇ ਵੀ ਆ ਔਰ ਸਾਡੀ ਹੌਸਲਾ ਅਫਜ਼ਾਈ ਵੀ ਕੀਤੀ ਆ। ਸੋ ਜਿੱਥੇ ਅੱਜ ਅਸੀਂ ਅੱਜ ਹਸਪੀਟਲ ਦਾ ਜਿਹੜਾ ਹਸਪੀਟਲ ਜਿਹੜਾ ਕੈਂਪ ਲਗਾਇਆ ਗਿਆ, ਇਹਦੇ ਵਿੱਚ ਚੈੱਕਅਪ ਕਰਕੇ ਜਿੱਥੇ ਮੈਡੀਸਨ ਦਿੱਤੀ ਆ, ਉੱਥੇ ਜਿਨ੍ਹਾਂ ਨੂੰ ਆਪਰੇਸ਼ਨ ਦੀ ਲੋੜ ਆ ਉਹਨਾਂ ਨੂੰ ਹਸਪੀਟਲ ਤੁਰੰਤ ਭੇਜਿਆ ਗਿਆ। ਔਰ ਬਲਾਰੀਆ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਜਿਹੜਾ ਸਾਡਾ ਸਮੁੱਚਾ ਸਮਾਜ ਆ, ਸਾਡੀ ਵਾਰਡ ਆ, ਸਾਡਾ ਹਲਕਾ ਵਾ, ਇਹ ਅਜਿਹੇ ਕੈਂਪ ਅਸੀਂ ਅਲੱਗ-ਅਲੱਗ ਵਾਰਡਾਂ ਦੇ ਵਿੱਚ ਲਾਵਾਂਗੇ, ਅਲੱਗ-ਅਲੱਗ ਇਹਦੇ 'ਚ ਲਾਵਾਂਗੇ, ਤਾਂ ਜੋ ਸਾਡੇ ਜਿਹੜੇ ਲੋਕ ਆ, ਇਹ ਸਾਡੇ ਪਰਿਵਾਰ ਦੇ ਮੈਂਬਰ ਆ, ਅਗਰ ਇਹਨਾਂ ਨੂੰ ਕੋਈ ਕਿਸੇ ਦੀ ਮੁਸ਼ਕਲ ਆ, ਜਿਹੜਾ ਕਿ ਮੈਡੀਕਲ ਸਹੂਲਤ ਨਹੀਂ ਲੈ ਸਕਦਾ, ਉਸ ਨੂੰ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਫ੍ਰੀ ਮੈਡੀਕਲ ਸਹੂਲਤ ਜਿਹੜੀ ਪ੍ਰੋਵਾਈਡ ਕਰਾਈ ਜਾ ਸਕੇ।
ਸਰ, ਇੱਕ ਚੀਜ਼ ਦੇਖੀ ਆ ਕਿ ਤਕਰੀਬਨ ਜਿਹੜੇ ਮੈਡੀਕਲ ਜਾਂ ਅੱਖਾਂ ਦਾ ਕੈਂਪ ਹੁੰਦਾ, ਉਹਦੇ ਵਿੱਚ ਉਹੀ ਚੀਜ਼ਾਂ ਪ੍ਰੋਵਾਈਡ ਕੀਤੀਆਂ ਜਾਂਦੀਆਂ, ਲੇਕਿਨ ਤੁਹਾਡੇ ਕੈਂਪ ਦੇ ਵਿੱਚ ਜਿਹੜੇ ਨੌਜਵਾਨਾਂ ਵਾਸਤੇ, ਜਿਹੜਾ ਨਸ਼ੇ ਦੇ ਆਦੀ ਨੇ, ਉਹਨਾਂ ਵਾਸਤੇ ਵੱਖਰਾ ਇੱਕ ਟੀਮ ਬੁਲਾ ਕੇ ਜਿਹੜਾ ਵਾ HIV ਜਿਹੜੀ ਆ ਉਹਦੀ ਵੀ ਸਾਰਾ ਟ੍ਰੀਟਮੈਂਟ ਦੇ ਰਹੇ, ਉਹਨਾਂ ਦਾ ਵੀ ਸਾਰੀ ਜਾਂਚ ਪੜਤਾਲ ਕਰ ਰਹੇ ਆ। ਕੀ ਕਹਿਣਾ ਚਾਹੋਗੇ?
ਉਹ ਇਹ ਮਹਿਸੂਸ ਕੀਤਾ ਵੀ ਜਿਹੜੇ ਨੌਜਵਾਨ ਹੈ ਸਾਡੇ ਪਰਿਵਾਰ ਦੇ ਮੈਂਬਰ ਆ, ਅਗਰ ਅਸੀਂ ਇਹਨਾਂ ਦੀ ਦੇਖਭਾਲ ਨਹੀਂ ਕਰਾਂਗੇ ਤਾਂ ਕੌਣ ਕਰੇਗਾ? ਸੋ ਜਿੱਥੇ ਅੱਖਾਂ ਦਾ ਕੈਂਪ ਲਗਾਇਆ, ਉੱਥੇ ਇੱਕ ਜਿਹੜੀ ਟੀਮ ਹੈ ਸਾਡੀ ਜਿਹੜੀ ARTI ਵਾਲੀ, ਉਹਨਾਂ ਨੂੰ ਇੱਥੇ ਸੱਦਿਆ ਸੀ ਔਰ ਇਹਨਾਂ ਨੇ ਸਾਡੇ ਜਿਹੜੇ ਨੌਜਵਾਨ ਉਹਨਾਂ ਦਾ ਚੈੱਕਅਪ ਕਰਕੇ ਔਰ ਜਿਹੜੇ ਜਿਹੜੇ ਵੀ ਨੌਜਵਾਨ ਸਾਥੀ ਸਾਡੇ ਇਨਫੈਕਟਡ ਪਾਏ ਗਏ ਆ, ਉਹਨਾਂ ਨੂੰ ਸਾਰਿਆਂ ਨੂੰ ਤੁਰੰਤ ਹੀ ਤੁਹਾਡੇ ਸਾਹਮਣੇ ਤੁਸੀਂ ਵੇਖਿਆ ਹੋਣਾ ਵੀ ਸਾਰਿਆਂ ਨੂੰ ਸਿਵਲ ਹਸਪੀਟਲ ਭੇਜਿਆ ਔਰ ਜਿਹੜਾ ਵੀ ਉਹਨਾਂ ਦਾ ਜਿਹੜਾ ਟਰੀਟਮੈਂਟ ਹੈ ਵਧੀਆ ਢੰਗ ਨਾਲ ਚੱਲ ਸਕੇ।
ਜਿਹੜੇ ਅੱਖਾਂ ਦਾ ਤੁਰੰਤ ਮੈਡੀਕਲ ਜਿਹੜਾ ਤੁਸੀਂ ਆਪਰੇਟ ਕਰਵਾ ਰਹੇ ਹੋ, ਦੇਖਿਆ ਅਸੀਂ ਸਵੇਰ ਦੇ ਜਿਹੜਾ ਕਵਰੇਜ ਕਰ ਰਹੇ ਹਾਂ ਕਿ ਤੁਸੀਂ ਨਾਲ ਨਾਲ ਹੀ ਜਿਹੜੇ ਪੇਸ਼ੈਂਟ ਅੱਖਾਂ ਦੇ ਆਪਰੇਟ ਵਾਲੇ, ਉਹ ਤੁਸੀਂ ਨਾਲ ਨਾਲ ਹੀ ਉਹਨਾਂ ਦਾ ਹਸਪੀਟਲ ਭੇਜ ਕੇ ਤੇ ਜਿਹੜਾ ਟ੍ਰੀਟਮੈਂਟ ਕਰਵਾ ਰਹੇ ਹੋ।
ਉਹ ਅਸੀਂ ਆਪਣਾ ਜਿਹੜਾ ਫਰਜ਼ ਹੈ ਜੀ ਉਹਨੂੰ, ਕਿਉਂਕਿ ਫਾਰਮੈਲਿਟੀ ਵਾਸਤੇ ਕੈਂਪ ਦਾ ਆਯੋਜਨ ਨਹੀਂ ਕੀਤਾ ਜੀ। ਅਸੀਂ ਜਿਹੜੀ ਆ ਸਾਡੀ ਮਨ ਦੀ ਭਾਵਨਾ ਵਾਕਿਆ ਸੇਵਾ ਕਰਨ ਦੀ ਆ। ਔਰ ਤੁਸੀਂ ਵੇਖਿਆ ਹੋਣਾ ਵੀ ਜਿਹੜੇ ਵੀ ਕਿਰਾਏ ਤੱਕ ਵੀ ਅਸੀਂ ਆਪ ਦੇ ਕੇ ਇੱਥੋਂ ਤੋਰਨ ਦੇ ਆ, ਵੀ ਕਿਸੇ ਨੂੰ ਇਹ ਵੀ ਨਹੀਂ ਕਹਿ ਰਹੇ ਵੀ ਜਿਹੜਾ ਕੋਈ 10-20 ਰੁਪਏ ਖਰਚਾ ਵਾ ਕਿਸੇ ਨੂੰ ਉਹ ਵੀ ਪਵੇ। ਤੇ ਸਾਹਮਣੇ ਇੱਥੋਂ ਆਟੋ ਤੋਰੇ ਆ ਔਰ ਉਹਨੂੰ ਜਿਹੜਾ ਕਿਰਾਇਆ ਵੀ ਆਪਣੇ ਕੋਲੋਂ ਦੇ ਕੇ ਤੋਰਿਆ।
ਬਲਾਰੀਆ ਸਾਹਿਬ ਅੱਜ ਪਹੁੰਚੇ ਨੇ ਜੀ ਆਇਆਂ ਦੇ ਤੌਰ ਤੇ।
ਇਹ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਦੀ ਹੌਸਲਾ ਅਫਜ਼ਾਈ ਆ ਜੀ, ਜਿਸ ਨਾਲ ਸਾਡੇ ਵਿੱਚ ਕੰਮ ਕਰਨ ਦਾ ਜਜ਼ਬਾ ਵੱਧਦਾ। ਔਰ ਮੈਂ ਸਮਝਦਾ ਕਿ ਜਿੱਥੇ ਅੱਜ ਬਲਾਰੀਆ ਸਾਹਿਬ ਸਾਡੇ ਕੈਂਪ 'ਚ ਪਹੁੰਚੇ, ਜਿਹੜੇ ਸਾਡੇ ਹੋਰ ਵੀ ਸਾਥੀ ਆ, ਉਹ ਮੈਂ ਸਮਝਦਾ ਵੀ ਸ਼ਾਇਦ ਉਹ ਵੀ ਉਤਸ਼ਾਹਤ ਹੋਣਗੇ ਔਰ ਉਹਨਾਂ ਸਮੇਂ ਦੇ ਵਿੱਚ ਹੀ ਅਲੱਗ-ਅਲੱਗ ਤਰ੍ਹਾਂ ਦੇ ਮੈਡੀਕਲ ਕੈਂਪ ਹੋਣਗੇ ਜਾਂ ਆਈਜ਼ ਕੈਂਪ ਹੋਣਗੇ, ਉਹ ਵੀ ਅਜਿਹੇ ਕੈਂਪਾਂ ਦਾ ਆਯੋਜਨ ਕਰਨਗੇ।
ਧੰਨਵਾਦ ਸਰ। ਅੱਜ ਜਿਹੜਾ ਕੈਂਪ ਦਾ ਜਿਹੜਾ
ਕੀ ਹੈ ਨਾ, ਰੁਕ
ਪੂਰੀ ਕਰ ਲਓ।
ਆਯੋਜਨ ਕੀਤਾ ਗਿਆ ਵਾ, ਕੀ ਕਹਿਣਾ ਚਾਹੋਗੇ?
ਜਾ 2 ਮਿੰਟ,
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਤੇ ਜੋ ਸਾਡੇ ਸ਼ੇਰਗਿੱਲ ਸਾਹਿਬ ਨੇ 44 ਨੰਬਰ ਵਾਰਡ ਦੇ ਵਿੱਚ ਲਾਇਆ,
ਦਿਲ ਚੈਨਲ।
ਲੈ ਜਾ ਗਰਮ ਕਰ ਲਾ ਦੁਬਾਰਾ।
ਇਹਦੇ ਮੁਤਾਬਕ ਹੁਣ ਜਿਸ ਤਰ੍ਹਾਂ ਇਹਨਾਂ ਕੀਤਾ, ਕੁਝ ਅੱਗੇ ਵੀ ਸਾਡੇ ਚੱਲਦੇ ਰਹਿੰਦੇ ਆ। ਹੁਣ ਫੇਰ ਅਸੀਂ ਵੀ ਕੋਈ ਨਾ ਕੋਈ ਉਪਰਾਲਾ ਕਰਕੇ ਆਉਣ ਵਾਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਿਹਾੜੇ ਦੇ ਉੱਤੇ ਜ਼ਰੂਰ ਲਗਾਵਾਂਗੇ।